ਦੇਰ ਰਾਤ ਸਿਵਲ ਹਸਪਤਾਲ ਸੰਗਰੂਰ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕਿ ਦੋ ਨੌਜਵਾਨਾਂ ਦੇ ਉੱਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਸ ਦੀ ਸੀਸੀਟੀਵੀ video ਵੀ ਸਾਹਮਣੇ ਆਈ, ਜਿਸ ਤੋਂ ਬਾਅਦ ਸੰਗਰੂਰ ਪੁਲਿਸ ਨੇ ਕਾਰਵਾਈ ਕਰਦੇ ਹੋਏ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ। ਡੀਐਸਪੀ ਸੰਜੀਵ ਸਿੰਗਲਾ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਘਟਨਾ ਦੇਰ ਰਾਤ ਸਿਵਲ ਹਸਪਤਾਲ ਸੰਗਰੂਰ 'ਚ ਐਮਰਜੈਂਸੀ ਵਾਰਡ ਦੇ ਵਿੱਚ ਹੋਈ ਹੈ। ਐਸਐਚਓ ਮਨਪ੍ਰੀਤ ਸਿੰਘ ਵੱਲੋਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਗਿਆ ਅਤੇ 6 ਲੋਕਾਂ ਦਾ ਪਤਾ ਲਗਾਇਆ ਗਿਆ ਅਤੇ ਜਲਦੀ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਇਹਨੂੰ ਕਿਸੇ ਨੇ ਫੇਕ ਆਈਡੀ ਲੜਕੀ ਦੀ ਬਣਾ ਕੇ, ਇਹਦਾ ਫਰੈਂਡਸ਼ਿਪ ਕਰਕੇ ਇਹਨੂੰ ਕੱਲ੍ਹ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ 8 ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਿਆ, ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਉਹਦੇ ਸਿਰ 'ਤੇ ਰੋੜਾਂ ਰੂੜਾਂ ਮਾਰੀਆਂ। ਇਨ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ, ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ। ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ। ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ, ਫਿਰ ਦੁਬਾਰੇ ਉਹੀ ਪੰਜ ਸੱਤ ਬੰਦੇ ਨੇ ਆ ਕੇ ਉਹਨਾਂ ਤੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ, ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗੀਆਂ ਤੇ ਕੁਲਵਿੰਦਰ ਸਿੰਘ ਜ਼ਿਆਦਾ ਸੀਰੀਅਸ ਸੀ, ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ। ਮਨਪ੍ਰੀਤ ਦੇ ਬਿਆਨ ਤੇ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ, ਪੰਜ ਸੱਤ ਅਨਨੋਨ ਬੰਦੇ ਜਿਹੜੇ ਉਹਨਾਂ ਨੇ ਦੱਸਿਆ ਸੀਗਾ, ਉਹਨਾਂ ਦੇ ਖਿਲਾਫ 307 ਦਾ ਮੁਕੱਦਮਾ, ਜੋ ਸਾਡੀ ਨਵੀਂ ਸੈਕਸ਼ਨਸ ਜਿਹੜੀਆਂ ਹੈਗੀਆਂ 109, 191 3, 190 ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕਰਤਾ ਜੀ ਰਾਤ ਹੀ, FIR number 204, city Sangrur. ਸਾਡੇ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਨੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਇਹ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਇੱਕ ਅਟੈਕ ਸੀਗਾ, ਜੋ ਅਨਨੋਨ ਬੰਦੇ ਸੀਗੇ ਸਾਰੇ, ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਮਨਪ੍ਰੀਤ ਸਿੰਘ ਐਸਐਚਓ ਨੇ ਟਰੇਸ ਕੀਤੇ ਔਰ ਜਿਨ੍ਹਾਂ ਦਾ ਨਾਂ ਪਤਾ ਲੱਗਿਆ ਕਿ ਇਹ 6 ਦੋਸ਼ੀ ਸੀ, ਆਕਾਸ਼ਦੀਪ, ਸਤਨਾਮ, ਅਮਨਜੋਤ, ਕੁਲਦੀਪ, ਲਵਪ੍ਰੀਤ ਔਰ ਕਮਲਦੀਪ ਸਿੰਘ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਬੰਦਿਆਂ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ। ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ। Within a day or two ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਾਈਂਡ ਦਾ ਬਾਰਸ ਹੋ।
ਹੁਣ ਸਰ ਕਿੰਨੇ ਬੰਦੇ ਫੜੇ ਗਏ ਨੇ ਜੀ?
ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਜੀ, ਹਜੇ ਸਾਰੇ ਅਸੀਂ ਕਰ ਰਹੇ ਹਾਂ ਜੀ ਸਾਰਾ, we will get it done.
Sir, attack hospital the emergency ਦੇ ਵਿੱਚ ਹੋਇਆ ਤਾਂ ਉੱਥੇ ਪੁਲਿਸ ਟੀਮ ਜਾਂ ਕੋਈ ਸੁਰੱਖਿਆ ਕਰਮੀ ਜਾਂ ਕੋਈ ਨਾ ਕੋਈ ਸਿਕਿਉਰਿਟੀ ਦੇ ਲਈ ਹੁੰਦੇ ਨੇ ਪਹਿਲਾਂ, ਵੈਸੇ ਕੋਈ ਡਿਊਟੀ ਹੁੰਦੀ ਹੈ ਜਾਂ ਨਹੀਂ?
ਨਹੀਂ, ਸਾਡਾ ਵੈਸੇ ਪੀਸੀਆਰ ਕਵਰ ਕਰਦਾ ਜੀ ਤੇ ਤੁਸੀਂ ਦੇਖੋ ਰਾਤ 11:20 ਮਿੰਟ ਤੇ ਅਟੈਕ ਹੋਇਆ ਔਰ 11:25 ਮਿੰਟ ਜਾਂ 11:30 ਵਜੇ ਸਾਡੇ ਐਸਐਚਓ ਸਾਹਿਬ ਉੱਥੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ, ਪੀਸੀਆਰ ਵੀ ਉੱਥੇ ਪਹੁੰਚ ਗਿਆ ਸੀਗਾ। ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਸੀਗਾ ਕਿ ਕੌਣ ਬੰਦੇ ਨੇ ਅਟੈਕ ਕੀਤਾ।
ਸਰ, ਪੁਰਾਣਾ ਕੋਈ ਰਿਕਾਰਡ ਤਾਂ ਨਹੀਂ ਜਿਹੜੇ ਬੰਦੇ ਹਮਲਾਵਰ ਨੇ?
ਨਹੀਂ, ਕੋਈ ਪੁਰਾਣਾ ਹੋਏ ਰਿਕਾਰਡ ਪਤਾ ਨਹੀਂ ਲੱਗਿਆ ਜੀ, ਬਾਕੀ ਮੈਟਰ ਆਫ ਇਨਵੈਸਟੀਗੇਸ਼ਨ ਹੈ, we will see to it.
Sir, ਰਹਿਣ ਵਾਲੇ ਕਿੱਥੇ ਦੇ ਨੇ?
ਇਹ ਵੱਖੋ ਵੱਖਰੇ ਨੇ ਜੀ, ਕੋਈ ਬੇਨੜੇ ਦਾ, ਕੋਈ ਫਤਿਹਗੜ੍ਹ ਭਾਦਸੋਂ ਦਾ, ਕੋਈ ਇੱਕ ਸੰਗਰੂਰ ਦਾ ਹੈ ਲੋਕਲ ਜੋ ਇੱਥੋਂ ਦਾ।
ਸਰ, ਮਾਮਲਾ ਕੀ ਸਾਹਮਣੇ ਆਇਆ ਆਫਟਰ ਅਟੈਕ ਕੀਤਾ ਗਿਆ?
ਇਹਨਾਂ ਦਾ ਕੋਈ ਪਰਿਵਾਰਿਕ ਪਹਿਲਾਂ ਕੋਈ ਸਾਲ 2 ਸਾਲ ਪਹਿਲਾਂ ਝਗੜਾ ਝੁਗੜਾ ਹੋਇਆ ਸੀਗਾ ਜੀ, ਉਹਦੀ ਤਕਰਾਰ ਰੱਖ ਕੇ ਇਹਨਾਂ ਨੇ ਇਹ ਪਲਾਨ ਕਰਕੇ ਇੱਦਾਂ ਦਾ ਕਰਕੇ ਅਟੈਕ ਕੀਤਾ ਇਹਨਾਂ।